Hoshiarpur ਦੇ ਮੁਕੇਰੀਆਂ ਦੇ ਪਿੰਡ ਦੱਲੋਵਾਲ 'ਚ ਪਿਛਲੇ 2 ਦਿਨਾਂ ਤੋਂ ਹੋ ਰਹੀ ਬਾਰਿਸ਼ ਕਾਰਨ ਸੜਕ ਚਿੱਕੜ ਨਾਲ ਭਰ ਗਈ ਹੈ। ਚਿੱਕੜ ਨਾਲ ਭਰੀ ਸੜਕ ਕਾਰਨ ਲੋਕਾਂ ਦਾ ਉੱਥੋਂ ਲੰਘਣਾ ਵੀ ਬਹੁਤ ਮੁਸ਼ਕਲ ਹੋ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਦੱਲੋਵਾਲ ਦੇ ਲੋਕਾਂ ਨੇ ਦੱਸਿਆ ਕਿ ਇਹ ਸੜਕ ਦਸੂਹਾ ਹਾਜੀਪੁਰ ਮੁੱਖ ਸੜਕ ਤੋਂ ਦਿੱਲੀ ਜੰਮੂ ਨੈਸ਼ਨਲ ਹਾਈਵੇ ਨੂੰ ਜੋੜਦੀ ਹੈ, ਪਰੰਤੂ ਪਿਛਲੇ 10 ਸਾਲਾਂ ਤੋਂ ਇਸ ਸੜਕ ਦੀ ਦੁਬਾਰਾ ਰਿਪੇਅਰ ਨਹੀਂ ਹੋਈ ਹੈ। ਬਾਕੀ ਕੀ ਕਿਹਾ ਇਸ ਨੂੰ ਲੈ ਕੇ ਪਿੰਡ ਵਾਸੀਆਂ ਨੇ, ਤੁਸੀਂ ਵੀ
ਰਤਨ ਸਿੰਘ ਜੀ, ਇਸ ਜਦੋਂ ਬਾਰਿਸ਼ ਪਈ ਹੈ, ਇਹ ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਹਾਲਾਤ ਨੇ, ਪਾਣੀ ਵੇਖੋ ਸਾਹਮਣੇ, ਉਹ ਭੱਠੇ ਤੱਕ ਸਭ ਰੋਡ ਖਰਾਬ ਹੈ। ਤੇ 10 ਸਾਲ ਲੋਕੀ ਡਿੱਗਣ ਰਹੇ ਆ ਪਾਣੀ ਦੇ ਵਿੱਚ।
ਪਰੇਸ਼ਾਨੀ ਕੀ ਆ ਰਹੀ ਲੋਕਾਂ ਨੂੰ?
ਬਾਕੀ 10 ਸਾਲ ਹੋ ਗਿਆ, 10 ਸਾਲ ਤੋਂ ਸੜਕ ਰਿਪੇਅਰ ਵੀ ਨਹੀਂ ਹੋਈ।
ਕਿੰਨੇ ਸਾਲ ਹੋ ਗਏ ਸੜਕ? 10 ਸਾਲ ਤੋਂ ਦੁਬਾਰਾ ਕਦੀ ਰਿਪੇਅਰ ਵੀ ਨਹੀਂ ਹੋਈ? ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਵੀ ਸੜਕ ਬਣਨੀ ਚਾਹੀਦੀ ਹੈ।
ਠੀਕ।
ਮੇਰਾ ਨਾਂ ਰਵੀ ਬਾਜਵਾ।
ਰਵੀ ਜੀ, ਜਿਹੜੀ ਸੜਕ ਆ, ਇਹ ਕਿੰਨੇ ਸਾਲ ਤੋਂ ਟੁੱਟੀ ਹੋਈ ਹੈ?
ਇਹ 10 ਸਾਲ ਹੋ ਗਏ ਆ।
ਤੇ 10 ਸਾਲ ਤੋਂ ਦੁਬਾਰਾ ਕਦੀ ਨਹੀਂ ਬਣੀ?
ਕਦੀ ਰਿਪੇਅਰ ਨਹੀਂ ਹੋਈ।
ਤੇ ਹੁਣ ਜਦੋਂ ਬਾਰਿਸ਼ ਪਈ ਹੈ ਤੇ ਲੋਕਾਂ ਨੂੰ ਕੀ ਸਮੱਸਿਆ ਆ ਰਹੀ ਹੈ?
ਬੜੀ ਸਮੱਸਿਆ ਤੋਂ ਲੋਕੀ ਡਿੱਗਣ ਦੇ, ਖੱਡੇ ਪਏ ਆ। ਠੀਕ ਹੈ।
ਤੇ ਫਿਰ
ਚਿੱਕੜ ਆ ਸਾਰਾ ਤੇ ਚਾਰ ਚੁਫੇਰੇ ਚਿੱਕੜ ਆ। ਹਾਂਜੀ।
ਤੇ ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੋ ਮੰਗ ਵੀ ਰੋਡ ਬਣਨਾ ਚਾਹੀਦਾ।
ਠੀਕ।
ਹਾਂਜੀ।
ਠੀਕ।
ਕੁਮਾਰ ਸਰ।
ਸੁਰੇਸ਼ ਕੁਮਾਰ, ਕਿੱਥੇ ਦੁਕਾਨ ਤੁਹਾਡੀ?
ਮੇਰੀ ਦੱਲੋਵਾਲ ਪਿੰਡ ਚ ਹੈ ਜੀ।
ਅੱਛਾ, ਇਹ ਦੱਸੋ ਕਿ ਜਦੋਂ ਇਹ ਬਾਰਿਸ਼ ਪਈ ਆ, ਇਸ ਸੜਕ ਕਿੰਨੀ ਕੁ ਸਮੱਸਿਆ ਆ ਰਹੀ ਲੋਕਾਂ ਨੂੰ?
ਬਹੁਤ ਸਰ, ਬਹੁਤ ਦੁਖੀ ਹਾਂ, ਬਹੁਤ ਪਰੇਸ਼ਾਨ ਹਾਂ। ਦੁਕਾਨ ਤੇ ਕੰਮ ਕਾਰ ਨਹੀਂ ਨਿਕਲਦਾ, ਇਸ ਕਰਕੇ ਵੀ ਚਿੱਕੜ ਇੰਨਾ ਹੋ ਚੁੱਕਿਆ।
ਆਣਾ ਵੀ ਮੁਸ਼ਕਿਲ ਹੋਇਆ?
ਬਹੁਤ ਮੁਸ਼ਕਲ ਆਣਾ ਜਾਣਾ, ਰਾਤ ਨੂੰ ਬਹੁਤ ਦਿੱਕਤ ਆਉਂਦੀ ਹੈ।
ਕਿੰਨੇ ਸਾਲ ਹੋ ਗਏ ਸੜਕ ਦੁਬਾਰਾ ਰਿਪੇਅਰ ਹੀ ਨਹੀਂ ਹੋਈ?
ਇਹ ਸਰ 10 ਕੁ ਸਾਲ ਹੋ ਹੀ ਗਏ ਇਹਨਾਂ ਨੂੰ।
ਤੇ ਹੁਣ ਕੀ ਮੰਗ ਕਰਦੇ ਹੋ ਪੁਲਿਸ?
ਮੰਗ ਇਹੀ ਸਰ ਕੋਲ ਕਰਦੇ ਆਂ ਅਸੀਂ ਵੀ ਇਹ ਰੋਡ ਬਣਨਾ ਚਾਹੀਦਾ, ਵਧੀਆ ਹੋਏ ਰੋਡ, ਸਾਰੇ ਆਉਣ ਜਾਣ ਵਾਲੇ ਬੰਦਿਆਂ ਨੂੰ ਦਿੱਕਤ ਨਾ ਹੋਏ ਕੋਈ।
ਠੀਕ।
ਤੇ ਵਧੀਆ ਤਰੀਕੇ ਨਾਲ ਬਣਾਇਆ ਜਾਏ ਰੋਡ।
ਭਾਜੀ, ਕੀ ਨਾਮ ਤੁਹਾਡਾ?
ਦਲੇਰ ਸਿੰਘ ਹੈ ਜੀ।
ਦਲੇਰ ਸਿੰਘ ਜੀ, ਇਹ ਜਿਹੜੀ ਬਾਰਿਸ਼ ਪਈ ਹੈ ਬੀਤੇ ਦਿਨ, ਇਹਦੇ ਨਾਲ ਤੁਹਾਨੂੰ ਹੁਣ ਪਿੰਡ ਵਾਸੀਆਂ ਨੂੰ ਕੀ ਸਮੱਸਿਆ ਆ ਰਹੀ ਹੈ ਇਸ ਸੜਕ ਤੇ?
ਦੇਖੋ ਜੀ, ਆ ਕਾਫੀ ਦੇਰ ਤੋਂ ਆ ਵੀ ਜਿਹੜਾ ਰੋਡ ਆ ਨਾ, ਇਹ ਰੋਡ ਇੱਥੋਂ ਦੱਲੋਵਾਲ ਮੋੜ ਵੱਜਦਾ ਵਾ ਤੇ ਇਹ ਗਾਂਹ ਚਲਾ ਜਾਂਦਾ ਤੇ ਐਮਏ ਮਾਰਗ ਹਾਈਵੇ ਜਾ ਮਿਲਦਾ। ਇਹ ਤਕਰੀਬਨ ਹੀ 10 ਸਾਲ ਹੋ ਗਏ ਨੇ ਇੱਥੇ, ਅੱਜ ਤੱਕ ਕੋਈ ਲੁੱਕ ਬਜਰੀ ਨਹੀਂ ਪਈ।
ਰਿਪੇਅਰ ਵੀ ਨਹੀਂ ਹੋਈ ਕਦੇ?
ਰਿਪੇਅਰ ਵੀ ਨਹੀਂ ਹੋਈ। ਤੇ ਤੁਸੀਂ ਹਾਲਤ ਇਹਦਾ ਵੇਖ ਸਕਦੇ ਹੋ। ਮੈਂ ਕਿਸੇ ਨਿੱਜੀ ਕੰਮ ਹੀ ਜਾ ਰਿਹਾ ਸੀ, ਮੇਰਾ ਇੱਥੇ ਦੱਲੋਵਾਲ ਵੀ ਮੇਰੇ ਸੱਜਣ ਮਿੱਤਰ ਭਰਾ ਨੇ, ਜਿੱਦਾਂ ਤੁਹਾਡੇ ਕੋਲ ਵੀ ਆ ਕੇ ਬਹਿ ਜਾਈਦਾ। ਤੇ ਬਹੁਤ ਹੀ ਮੁਸ਼ਕਲ ਆ ਇੱਥੇ ਆਉਣ ਜਾਣ 'ਚ। ਇਹ ਰੋਡ ਦੀ ਰਿਪੇਅਰ ਕੋਈ ਨਵਾਂ ਬਣਨਾ ਚਾਹੀਦਾ।
ਕਹਿੰਦੇ ਲੋਕੀ ਵੀ ਡਿੱਗੇ ਇੱਥੇ ਸਕੂਟਰੀ ਦੋ ਚਾਰ, ਹਾਂ, ਬਾਈਕ ਸਵਾਰ।
ਸੁਣਨ ਵਿੱਚ ਆਇਆ, ਕਿਉਂਕਿ ਅਸੀਂ ਵੀ ਅੱਜ ਕੱਲ੍ਹ ਇਦਾਂ ਬਈ ਕਿਸੇ ਨਾ ਕਿਸੇ ਕੰਮ ਤੁਰੇ ਹੀ ਰਹਿੰਦੇ ਆ ਤੇ ਪਤਾ ਲੱਗਦਾ ਹੀ ਰਹਿੰਦਾ ਬਈ ਕੀ ਗੱਲ ਹੋਈ ਹੈ, ਕਿੱਦਾਂ ਕੌਣ ਡਿੱਗਾ।
ਤੇ ਹੁਣ ਕੀ ਤੁਹਾਡੀ PWD ਤੋਂ ਕੀ ਮੰਗ ਹੈ?
ਇਹੋ ਹੀ ਮੰਗ ਹੈ ਵੀ ਇਹ ਰੋਡ ਇੱਕ ਵਾਰੀ ਨਵੇਂ ਸਿਰੇ ਤੋਂ ਫੇਰ ਬਣਾਇਆ ਜਾਵੇ। ਤਕਰੀਬਨ ਹੀ 10 ਸਾਲ ਹੋ ਗਏ ਨੇ ਇਹ ਰੋਡ ਬਣੇ ਨੂੰ। ਇਹ ਰੋਡ ਬਣਨਾ ਚਾਹੀਦਾ ਜੀ ਪਹਿਲ ਦੇ ਆਧਾਰ ਤੇ। ਤੇ ਇਹ ਸਕੂਲ ਬੱਚੇ ਵੀ ਜਾਂਦੇ ਆ ਸਕੂਲਾਂ ਨੂੰ, ਸਵੇਰੇ ਉੱਠ ਕੇ ਲੋਕ ਇਸ ਰੋਡ ਤੋਂ ਹੀ ਬੱਸ ਫੜ ਲੈਂਦੇ ਆ, ਜਿਨ੍ਹਾਂ ਜਲੰਧਰ ਜਾਣਾ ਹੁੰਦਾ, ਐ ਨੂੰ ਆ ਜਾਂਦੇ ਆ, ਉਹ ਵਿੱਚ ਨੂੰ ਨਹੀਂ ਜਾਂਦੇ। ਇਸ ਕਰਕੇ ਬਣਨਾ ਚਾਹੀਦਾ ਜੀ ਪਹਿਲ ਦੇ ਆਧਾਰ ਤੇ।